ਇਸ ਨੇ 1.5 ਸਾਲ ਤੋਂ ਪਤਨੀ ਰਹਿ ਰਹੀ ਸੀ ਪੇਕੇ ਬੱਚੇ ਸਨ ਪਤੀ ਦੇ ਕੋਲ ਪਤੀ ਦਾ ਇਲਜ਼ਾਮ ਕਿ ਜਦੋਂ ਆਪਣੀ ਬੱਚੀ ਦੀ ਬਿਮਾਰੀ ਬਾਰੇ ਪਤਨੀ ਨੂੰ ਉਸੇ ਕੰਮ ਵਾਲੀ ਜਗ੍ਹਾ ਤੇ ਦੱਸਣ ਗਿਆ ਤਾਂ ਉਸ ਦੀ ਪਤਨੀ ਨੇ ਆਪਣੇ ਪਿਤਾ ਤੇ ਉਸ ਤੇ ਕੁਝ ਸਾਥਸੀਆਂ ਰਾਈ ਡਾਂਗਾ ਨਾਲ ਕਰਵਾਈ ਉਸ ਦੀ ਕੁੱਟਮਾਰ ਪੁਲਿਸ ਨੇ ਅਜ ਤੱਕ ਨਹੀਂ ਕੀਤੀ ਕੋਈ ਕਾਰਵਾਈ ਉਧਰ ਸਹੁਰੇ ਪਰਿਵਾਰ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਨਾ ਲਖਵਿੰਦਰ ਕੁਮਾਰ ਜੀ ਕੀ ਮਸਲਾ ਹੈ ਮਸਲਾ ਮੇਰਾ ਪਰਿਵਾਰਕ ਮਸਲਾ ਜੀ ਮਤਲਬ ਕਿ ਸੋਰੇ ਪਰਿਵਾਰ ਨਾਲ ਝਗੜਾ ਜੀ ਮੇਰਾ ਹਰ ਵਾਰੀ ਉਹ ਮੇਰੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਅੱਗੋਂ ਮੇਰੇ ਨਾਲ ਧੱਕਾ ਕਰਕੇ ਤੇ ਅੱਗੋਂ ਆਪ ਬੜੀ ਢੰਗ ਨਾਲ ਨਿਕਲ ਜਾਂਦਾ ਤਾਜ਼ਾ ਘਟਨਾ ਭਾਜੀ ਮੇਰੀ ਬੇਟੀ ਠੀਕ ਨਹੀਂ ਹਿਜੇ ਤੇ ਮੈਂ ਗਿਆ ਹਿਜੇ ਆਪਣੀ ਵਾਈਫ ਕੋ ਨਹੀਂ ਵਾਈਫ ਕੋ ਗਿਆ ਹਿਜੇ ਤੇ ਜੱਲਿਆਂ ਵਾਲੇ ਬਾਗ ਦੇ ਕੋਲ ਜੋਬ ਕਰ ਤੁਹਾਡੇ ਨਾਲ ਨਹੀਂ ਰਹਿਦੀ ਨਾ ਜੀ ਤੇਰੇ ਸਮੇ ਤੋਂ ਵੱਖਰਾ ਹੈ ਜੀ ਉਹ ਡੇਢ ਦੋ ਸਾਲ ਤੋਂ ਆਪਣੇ ਫੈਮਲੀ ਨਾਲ ਕਿਉਂਕਿ ਆਪਣੀ ਫੈਮਲੀ ਦੇ ਹੀ ਕਹਣੇ ਤੇ ਚੱਲ ਰਹੀ ਹੈ ਜੀ ਜੇ ਕੋਈ ਕੋ ਮਾਰ ਹੁੰਦੀ ਆ ਤਾਂ ਤੁਸੀਂ ਉਹਨੂੰ ਬਹੁਤ ਕੁਲ ਕੀ ਲੱਜਾਂਦੇ ਜੀ ਉਹਨੇ ਤਾਂ ਬਸ ਮੈਂ ਇਹੀ ਦੱਸਣਾ ਚਾਹੂੰਗਾ ਕਿ ਬੇਟੀ ਠੀਕ ਨਹੀਂ ਆ ਜੇ ਕੱਲ ਨੂੰ ਤੁਹਾਡੇ ਘਰ ਵੀ ਰਹਿੰਦੇ ਰਹਿਆ ਤੇ ਮੇਰੀ ਬੇਟੀ ਜੇ ਜਾਂ ਬੇਟਾ ਠੀਕ ਨਹੀਂ ਸੀ ਤੇ ਮੈਂ ਵੀ ਤੁਹਾਡੇ ਕੋਲ ਤੇ ਆਉਣਾ ਹੀ ਰਿਹਾ ਸੀ ਪਤਾ ਲੈਣਗੇ ਚਲੋ ਆਪਣੇ ਬੱਚੇ ਜ ਮੇਰੇ ਆ ਤੇ ਤੇਰੇ ਵੀ ਤਾਂ ਹੈ ਹੀ ਆ ਉਸ ਟਾਈਮ ਤੇ ਨੇ ਆਪਣੇ ਫਾਦਰ ਸਾਹਿਬ ਨੂੰ ਫੋਨ ਕਰਕੇ ਉਹਨੇ ਗੈਰ ਕਾਨੂੰਨੀ ਤਰੀਕੇ ਨਾਲ ਡਾਂਗਾ ਲੈ ਕੇ ਘੜ ਘੜ 10 ਬੰਦੇ ਮੇਰੇ ਗਲ ਪਾਏ ਜਿਦੇ ਕਿ ਮੇ ਕੋ ਪ੍ਰੂਫ ਸਭ ਕੁਝ ਮੈਡੀਕਲ ਬਾਕੀ ਪੁਲਿਸ ਕੋਈ ਕਮਰ ਕੀਤੀ ਗਈ ਹੈ ਬਹੁਤ ਜਿਆਦੀ ਕਿਹੜੀ ਜਗ੍ਹਾ ਤੇ ਜੱਲਿਆਂ ਵਾਲੇ ਬਾਗ ਦੇ ਕੋਲ ਬਿਲਕੁਲ ਨਾਵਲਟੀ ਜੀ ਹਾਂਜੀ ਵੀਡੀਓ ਪ੍ਰੂਫ ਹੈ ਜੀ ਮੇਰੇ ਕੋਲ ਕਮਰ ਕਰ ਦਿੱਤੀ ਜਾਂਦੀ ਉਹਨਾਂ ਦੀ ਤੇ ਉਸ ਤੋਂ ਉਪਰਾਂ ਤੋਂ ਵੀ ਦਰਖਾਸਤ ਦਿੱਤੀ ਹਾਂਜੀ ਦਰਖਾਸਤ ਦਿੱਤੀ ਜੀ ਇਹ ਬੀਡ ਵਿਜਨ ਥਾਣੇ ਜੀ ਕੀ ਕਰਵਾਈ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਜਿਹੇ ਹਜੇ ਤੱਕ 10 ਦਿਨ ਹੋ ਗਏ ਝਗੜਾ ਹੋਇਆ ਇਹ ਮਹੀਨਾ ਸੱਬਾ ਮਹੀਨਾ ਹੋ ਗਿਆ ਜੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਉਹ ਵਖਾਇਆ ਬੋਲਣ ਹਾਂਜੀ ਵਖਾਇਆ ਜੀ ਕੀ ਕਹਿਣਾ ਹੈ ਮੁਲਾਇਮਾ ਮੁਲਾਇਮ ਮੰਗੋ ਫਿਰ ਮੇਰੇ ਤੇ ਹੀ ਕਾਰਵਾਈ ਕਰੀ ਜਾ ਰਹੇ ਉਹਨਾਂ ਦੀ ਸਾਈਡ ਗੁਰਮੀ ਇਹ ਰਾਮਪਾਲ ਸਿੰਘ ਕੋ ਰਾਮਪਾਲ ਸਿੰਘ ਕੋ ਕੋਈ ਵੀਡੀਓ ਵੇਖ ਕੇ ਕੋਈ ਕਾਰਵਾਈ ਨਹੀਂ ਕੀਤੀ ਨਾ ਸਰ ਉਹ ਫਿਰ ਮੇਰੇ ਤੇ ਐਕਸ਼ਨ ਲੈ ਰਹੇ ਹੋ ਕਿਉਂਕਿ ਉਹ ਫਿਰ ਮੈਨੂੰ ਗ੍ਰਿਫਤਾਰ ਕਰਨੋਂ ਦੇ ਤੇ ਤੁਹਾਡੇ ਸਾਰੇ ਪਰਿਵਾਰ ਚ ਵੀ ਕਿਹਾ ਕਿ ਤੁਹਾਡੇ ਲਈ ਲੱਗੀ ਨਾ ਇਹ ਕੋਈ ਨਹੀਂ ਉਹਨਾਂ ਨੇ ਗੈਰਕਾਨੂੰਨੀ ਤਰੀਕੇ ਨਾਲ ਡਾਕਟਰ ਕਟਵਾ ਕੇ ਤੇ ਇੱਕ ਝੂਠ ਜਾ ਕਰਵਾਇਆ ਹੈ ਬਸ ਜਿਹੜਾ ਉਹਨਾਂ ਕੋਲ ਸਬੂਤ ਨਹੀਂ ਹੈ ਅਜੇ ਅੱਛਾ ਉਹ ਡਾਕਟਰ ਉਹਨਾਂ ਕੋਲ ਫਟਾ ਕੇ ਤੇ ਉਹਨਾਂ ਨੇ ਆਪਣਾ ਮੈਡੀਕਲ ਕਰਾ ਲਿਆ ਬਿਲਕੁਲ ਬਿਲਕੁਲ ਜੀ ਹਾਂ ਅੱਛਾ ਡਾਕਟਰ ਦੀ ਕਾਰਵਾਈ ਕਰਦੇ ਹਾਂ ਜੀ ਹਾਂ ਜੀ ਹਾਂ ਜੀ ਤੁਸੀਂ ਵੀ ਆਪਣਾ ਮੈਡੀਕਲ ਨਹੀਂ ਕਰਾਇਆ ਸਰ ਮੇਰਾ ਮੈਡੀਕਲ ਇਹਨਾਂ ਨੇ ਡਾਕਟਰ ਵਗੈਰਾ ਮੈਨੂੰ ਕੱਟ ਕੇ ਨਹੀਂ ਦਿੱਤੀ ਬੜੀ ਦਰਖਾਸਤ ਨਹੀਂ ਲਿਖਦੇ ਜੇ ਦਰਖਾਸਤ ਹੀ ਬੜੀ ਮੁਸ਼ਕਲ ਲਿਖੀ ਹੈ ਕੋਈ ਨਹੀਂ ਦਰਖਾਸਤ ਇਹ ਮੁੰਚੀ ਹੀ ਜੇ ਉਸ ਟੈਂਟ ਤੇ ਤੇ ਇੱਕ ਜਿਹੜੇ ਗੁਰਮੀਤ ਸਿੰਘ ਆਏ ਆ ਸਹੀ ਜੇ ਉਸ ਟਾਈਮ ਤੇ ਚਲੋ ਡਿਊਟੀ ਚ ਫਸੇ ਫੁਸੇ ਸੀ ਜੇ ਉਹਨਾਂ ਦੇ ਨਾਲ ਕੋਈ ਐਕਸ਼ਨ ਨਹੀਂ ਲਊਗਾ ਬਾਕੀ ਇਹ ਕਿ ਉਸ ਟਾਈਮ ਤੇ ਰਾਮਪਾਲ ਸਿੰਘ ਨੇ ਵੀ ਉਹਨਾਂ ਦੀ ਕਾਰਵਾਈ ਕੀਤੀ ਸਾਡੀ ਦੋਨਾਂ ਦੀ ਤਰ੍ਹਾਂ ਦੀਆਂ ਕਾਰਵਾਈ ਉਹਨਾਂ ਕੋਈ ਸਾਡੇ ਤਰ੍ਹਾਂ ਨਾਲ ਕੋਈ ਨਹੀਂ ਕੀਤੀ ਕਿ ਤੁਹਾਡੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਸਰ ਇਹਨਾਂ ਨੇ ਇੱਕ ਕਰੀ ਨਹੀਂ ਪਿਛਲੀ ਵਾਰ ਵੀ ਬੜੀ ਯਾਰ ਕਾਰਵਾਈ ਨਹੀਂ ਕੋਈ ਕਦੀ ਵੀ ਨਹੀਂ ਕੀਤੀ ਮੈਨਾਂ ਤਾਂ ੱਤਕਾ ਹੀ ਕਰਦੇ ਰਹੇ ਹਰ ਵਾਰੀ ਤੁਹਾਡੀ ਹੁਣ ਮੰਗ ਕੀ ਹੈ ਮੰਗ ਸਰ ਇਹੀ ਕਿ ਇਨਸਾਫ ਮਿਲੇ ਕੁਝ ਇਹੋ ਜਿਹਾ ਮਿਲੇ ਕਿ ਜਿਹੜਾ ਪਤਾ ਵੀ ਹੋਵੇ ਕਿ ਸਹੀ ਤੇ ਵਾਕਈ ਰੀਅਲ ਹੈਗਾ ਵਾ ਕਿਉਂਕਿ ਮੇਰੇ ਕੋ ਰੀਅਲ ਪ੍ਰੂਫ ਹਨ ਇਹਨਾਂ ਨੇ ਜਿਹੜੇ ਵੀ ਬਿਆਨ ਦਿੱਤੇ ਮੀਡੀਆ ਦੇ ਸਾਹਮਣੇ ਉਹ ਸਾਰੇ ਦੇ ਸਾਰੇ ਝੂਠ ਆ ਤੁਹਾਡੀ ਮੰਗ ਕੀ ਹੈ ਇਹ ਸ਼ੀਤਲ ਸੋਹਰੇ ਦਾ ਸੋਹਰੇ ਦਾ ਵੀ ਨਾਮ ਹੈ ਅਜੀਤ ਕੁਮਾਰ ਅਜੀਤ ਉਹ ਕਿੱਥੋਂ ਦੀ ਨਮਾਸੀ ਹੈ ਇਹ ਸੁਲਤਾਨਪਿੰਡ ਨਹਿਰ ਦੇ ਜੀ ਸੁਲਤਾਨਪਿੰਡ ਨਹਿਰ ਤੇ ਹਾਂਜੀ ਠੀਕ ਹੈ ਤੇ ਤੁਹਾਡੇ ਤੇ ਉਹਨਾਂ ਨੇ ਕੋਈ ਮੀਡੀਆ ਪ੍ਰੈਸ ਕੌਂਟੈਕਟ ਕੀਤੀ ਤੁਹਾਡੇ ਤੋਂ ਨਾਲ ਉਲਟਾ ਇਹ ਜਾਨ ਲਗਾਏ ਜੇਕਰ ਤੁਸੀਂ ਦਸੇ ਵਿੱਚ ਦਾ ਕਾਰੋਬਾਰ ਕਰਦੇ ਜੇ ਤੁਹਾਡੀ ਪਤਨੀ ਤੁਹਾਨੂੰ ਡਰਦੀ ਆ ਤੇ ਇਸ ਵਜ੍ਹਾ ਕਰਕੇ ਤੁਹਾਡੇ 'ਚ ਕਲੇਸ਼ ਜੀ ਸਰ ਸਭ ਝੂਠੇ ਆ ਪ੍ਰੂਫ ਗੱਲ ਹੈ ਕੀ ਪ੍ਰੂਫ ਦੀ ਇਦਾਂ ਤੇ ਮੈਂ ਵੀ ਉਹਨਾਂ ਦੇ ਕਹੂੰਗਾ ਭਾਈ ਮੇਰੇ ਕੋਲ ਪ੍ਰੂਫ ਹੈ ਜਿਹੜੀ ਚੀਜ਼ਾਂ ਮੈਂ ਕਰੂੰਗਾ ਉਹਨਾਂ ਕੋਲ ਪ੍ਰੂਫ ਨਹੀਂ ਗੱਲ ਉਹਨੇ ਜੇ ਜੋ ਮਰਜ਼ੀ ਕਹੀ ਜਾਈ ਅਸੀਂ ਕਹਿ ਨਹੀਂਉਂਦੇ ਝੂਠੇ ਜਾਨ ਲਗ ਨੇ ਤੁਸੀ ਮਗਰ ਪਤਨੀ ਘਟੇ ਦੇ ਸਾਲ ਤੋਂ ਵੱਖਰੀਆਂ ਹੋਣ ਦਾ ਕਾਰਨ ਕੀ ਹੈ ਕਾਰਨ ਸਰ ਉਹ ਆਪਣੇ ਕੰਮ ਕਰਦਿਆਂ ਦੇ ਕਹਣੇ ਤੇ ਚਲਦੀ ਹੈ ਬਸ ਇੱਕ ਮਾੜੀ ਜਨਮਨ ਹੋਈ ਜੀ ਸਾਡੀ ਜਿਹਦੇ ਤੇ ਉਹਨੇ ਕਿਹਾ ਵਕਿ ਫਾਦਰ ਸਾਹਿਬ ਮੇਰੇ ਘਰੋਂ ਲੈ ਕੇ ਇੱਕ ਖੁਦ ਮਿਲਣਾ ਘਰੋਂ ਲੜ ਕੇ ਗਈ ਇਹਨਾਂ ਨੇ ਮੇਰੇ ਤੇ ਉਦੋਂ ਵੀ ਮਾਰਕੁੱਟ ਬੜੀ ਕਰਵਾਈ ਉਦੋਂ ਵੀ ਇਹ ਤੇ ਉਹ ਬਹਾਨਾ ਹੁਣ ਇਹਨਾਂ ਨੇ ਲਾਤਾ ਵਕਿ ਇਦਾਂ ਕਿ ਮੈਨੂੰ ਮੇਰੇ ਪਾਪਾ ਲੈ ਕੇ ਆਏ ਮੈਨੂੰ ਗਵੰਡਨ ਨੇ ਫੋਨ ਕੀਤਾ ਇਹੋ ਜੀ ਕੋਈ ਗੱਲਬਾਤ ਨਹੀਂ ਹੋਈ ਝਗੜਾ ਕਿੰਨੀ ਦਿਨ ਨੂੰ ਹੋਇਆ ਤੁਹਾਡਾ ਤੇ ਜਿਹੜਾ ਸਾਡੇ ਜੱਲਿਆਂ ਵਾਲੇ ਬਾਗ ਵਾਲਾ ਹਾਂ ਇਸਰ ਤਰੀਕ ਤੇ ਨਹੀਂ ਯਾਦ ਮੈਂ ਉਦਾਂ ਕ ਮਹੀਨਾ ਸਵਾ ਮਹੀਨਾ ਤਰੀਕ ਨੂੰ ਮੈਂ ਤੁਹਾਨੂੰ ਫਾਈਨਲ ਦੱਸ ਦਿੰਨਾ ਜੀ ਹਾਂ ਲਗਭਗ ਹੋ ਗਿਆ ਹਾਂਜੀ ਹੋ ਗਿਆ ਜੀ ਅਜੇ ਤੱਕ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਹੋਈ ਸਗੋਂ ਉਲਟਾ ਤੁਹਾਡੇ ਚ ਕਾਰਵਾਈ ਕਰ ਦਿੱਤੀ ਸਰ ਐਕਸ਼ਨ ਹਾਂਜੀ ਬਿਲਕੁਲ ਮੇਰੇ ਤੇ ਉਲਟਾ ਐਵੇਂ ਜਾਣ ਕੇ ਕਦੀ ਘਰ ਵੀ ਆ ਕੇ ਘਰ ਦੇਣਾ ਵੀ ਮੰਦਾ ਬੋਲਦੇ ਆ ਪੁਲਸ ਵਾਲੇ ਕਦੀ ਕੁਝ ਜੀ ਤੁਹਾਡੀ ਪਿਛਲੀ ਇੱਕ ਮੀਡੀਆ ਕਾਨਫਰੰਸ ਹੋਈ ਸੀ ਕਵਰ ਚੱਲੀ ਸੀ ਤੁਹਾਡਾ ਤੱਕ ਇਹ ਪੱਤਰਕਾਰ ਨੇ ਪਹੁੰਚ ਕੀਤੀ ਨਹੀਂ ਸਰ ਹਜੇ ਤੱਕ ਤੇ ਮੈਂ ਸੋਕੋ ਆਪਣੇ ਆਪ ਸਭੋ ਪੱਖ ਦੇਣਾ ਚਾਹੁੰਦਾ ਹਾਂ ਕਿ ਸਰ ਮੇਰੀ ਵੀ ਕੋਈ ਪੁੱਛੇ ਕੋਈ ਪਤਾ ਲੱਗੇ ਕਿ ਮੇਰੇ ਕੋਲ ਰੀਅਲ ਕੀ ਹੈ ਵਿੱਚ ਤੁਸੀਂ ਇਹ ਕਾਰਨ ਕਰਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਜੀ ਸਰ ਮੈਂ ਇਸੇ ਕਰਕੇ ਆਪਣੀ ਪਰਸਨਲ ਇਸੇ ਕਰਕੇ ਹੁਣ ਵੇਖਿਆ ਕਿੰਨੇ ਦਿਨ ਹੋ ਗਏ 5 6 ਦਿਨ ਵੇਟ ਕਰਕੇ ਫਿਰ ਅੱਜ ਦਾ ਟਾਈਮ ਆ ਇਸੇ ਕਰਕੇ ਫਾਈਨਲ ਕੀਤਾ ਜੀ ਮੰਗ ਸਰ ਇਨਸਾਫ ਮਿਲੇ ਸਾਨੂੰ ਜਦੋਂ ਮੇਰ ਨਾਲ ਜੱਲੇ ਵਾਲੇ ਬਾਗ ਤੋਂ ਮਾਰਕੋਟ ਕੀਤੀ ਉਸ ਤੋਂ ਥੋੜੇ ਦਿਨ ਬਾਅਦ ਹੀ ਇਹਨਾਂ ਨੇ ਘਰ ਹੱਡੇ ਆ ਕੇ ਤੋੜਪਾਂਨ ਕੀਤੀ ਆ ਠੀਕ ਇਹਨਾਂ ਨੇ ਤੋੜਪਾਂਨ ਵੀ ਕੀਤੀ ਸਾਡੇ ਘਰ ਦੀ ਬੱਚੇ ਨਿਗ ਨਿਗਿਆਂ ਦੇ ਕੱਪੜੇ ਖਿਲਾਰ ਕੇ ਗਏ ਆ ਤੇ ਉਸ ਤੋਂ ਬਾਅਦ ਭਾਬੀ ਦੇ ਵੀ ਹੱਥੀ ਇਹਨਾਂ ਨੇ ਪਏ ਆ ਜਿਹੜੀ ਕਿ ਸਾਡੇ ਕੋਲ ਸਭ ਪ੍ਰੂਫ ਹੈਗਾ ਵੀਡੀਓ ਦੇ ਵਿੱਚ ਸਿਰਪਾਟਾ ਨਾ ਹੀ ਕੋਈ ਪੁਲਿਸ ਕਾਰਵਾਈ ਨਾ ਇਧਰੋਂ ਕਰ ਰਹੀ ਆ ਨਾ ਸਾਢੇ ਵੱਲੋਂ ਕਰ ਰਹੀ ਬਸ ਉਹਨਾਂ ਦੀ ਇੱਕ ਝੂਠੀ ਦਰਖਾਸਤ ਜਿਹਦੇ ਮਗਰ ਲੱਗੀ ਜਿਹੜੀ ਭਾਬੀ ਦਾ ਡਿਲੀਗੇਸ਼ਨ ਹੁੰਦੇ ਪਏ ਕਿ ਉਹਨਾਂ ਕੇ ਛੱਟ ਲਗਾਈ ਗਈ ਆ ਕੋ ਮੀਡੀਆ ਸਾਹਮਣੇ ਆ ਕੇ ਬਿਆਨ ਦੇਣ ਨੂੰ ਤ ਸਰ ਮੇਰਾ ਨਾਮ ਦਿੰਪਲ ਆ ਜੀ ਮੈਂ ਕਾਰਨ ਕੀ ਤੇ ਵੀਡੀਓ ਦੇ ਵਿੱਚ ਸਾਹਮਣੇ ਆਈ ਹਾਂ ਸਰ ਮੇਰੇ ਦਿਓਰ ਦਾ ਤੇ ਇਹਨਾਂ ਦੀ ਵਾਈਫ ਦਾ ਆਪਸ ਦੇ ਵਿੱਚ ਜੋ ਵੀ ਟਕਰਾਅ ਚੱਲਦਾ ਪਿਆ ਆ ਦੋਨਾਂ ਜੀਆਂ ਦਾ ਵਾ ਤੇ ਸਰ ਅਸੀਂ ਇਹਨਾਂ ਦੇ ਕਦੇ ਵੀ ਕਿਸੇ ਗੱਲ ਵਿੱਚ ਨਹੀਂ ਆਏ ਹਸਬੰਡ ਵਾਈਫ ਦੀ ਇਕੱਠੇ ਰਹਿੰਦੇ ਕਿ ਨਹੀਂ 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 ਸਰ ਅਸੀਂ ਵੱਖਰੇ ਰਹਿੰਦੇ ਮੈਂ ਅਲੱਗ ਰਹਿੰਦੀ ਆ ਰੈਂਟ ਦੇ ਉੱਤੇ ਗੁਰੂ ਅੰਮਦਾਸ ਨਗਰ ਗਲੀ ਨੰਬਰ 4 ਦੇ ਵਿੱਚ ਤੇ ਇਹ ਵੱਖਰੇ ਰਹਿ ਰਹੇ ਨੇ ਸਰ ਇਹਨਾਂ ਦਾ ਆਪਸੀ ਜੋ ਵੀ ਝਗੜਾ ਚੱਲਦਾ ਪਿਆ ਆਪਸ ਦੇ ਵਿੱਚ ਹੀ ਆ ਸਾਡਾ ਉਹਨਾਂ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਅਸੀਂ ਜਿਹੜਾ ਕਹਿ ਸਕੀਏ ਕਿ ਸਾਡਾ ਇਹਨਾਂ ਦੇ ਵਿੱਚ ਇੰਟਰਫੇਅਰ ਕੋਈ ਚੱਲਦਾ ਸਰ ਬਿਲਕੁਲ ਨਹੀਂ ਹੈਗਾ ਕਿਉਂਕਿ ਮੈਂ ਅਸੀਂ ਵੱਖਰੇ ਰਹਿੰਦੇ ਸਾਡਾ ਇਹਨਾਂ ਨਾਲ ਕੋਈ ਹੈਗਾ ਨਹੀਂ ਆ ਪਰ ਫਿਰ ਵੀ ਸਰ ਇਹਨਾਂ ਦੀ ਜਿਹੜੀ ਮੈਸੇਜ ਆ ਉਹਨਾਂ ਦੇ ਇਹਨਾਂ ਦੀ ਆਪਸੀ ਜੋ ਵੀ ਲੜਾਈ ਹੋਈ ਹੈ ਉਹਨਾਂ ਦੇ ਵਿੱਚ ਉਹਨਾਂ ਦੀ ਮੈਸੇਜ ਤੇ ਉਹਨਾਂ ਦਾ ਬ੍ਰਦਰ ਜਿਹੜੇ ਨੇ ਉਹ ਮੇਰੇ ਘਰ ਆਏ ਨੇ ਮੇਰੇ ਘਰ ਆਣ ਕੇ ਜਦੋਂ ਜੱਲਿਆਂ ਵਾਲੇ ਬਾਗ ਦੇ ਵਿੱਚ ਝਗੜਾ ਹੁੰਦਾ ਇਹਨਾਂ ਤੇ ਫੁੱਟਮਾਰ ਕੀਤੀ ਗਈ ਡਾਂਗਾ ਨਾ ਇਹਨਾਂ ਦੇ ਘਰ ਪੇੜੇ ਜਿਹਨਾਂ ਨੂੰ ਖਾਇਆ ਗੜੀਆਂ ਨੂੰ ਉਸ ਤੋਂ ਬਾਅਦ ਤੁਹਾਡੇ ਘਰ ਆਉਂਦੇ ਨੇ ਹਾਂਜੀ ਸਰ ਉਸ ਤੋਂ ਬਾਅਦ ਆਏ ਇੱਕ ਦਿਨ ਬਾਅਦ ਜੀ ਚਾਰ ਪੰਜ ਦਿਨਾਂ ਬਾਅਦ ਹਾਂਜੀ ਸਰ ਤੇ ਤੁਹਾਡੇ ਘਰ ਕੋਲ ਕੋਈ ਮਜੂਦੀ ਹੋ ਸਰ ਮੈਂ ਤੇ ਮੇਰੇ ਦੋ ਬੇਟੇ ਸੀਗੇ ਕਿਉਂਕਿ ਸੰਡੇ ਦਾ ਦਿਨ ਸੀ ਮੈਂ ਚਰਚ ਜਾਣ ਵਾਸਤੇ ਘਰੋਂ ਬਾਹਰ ਨਿਕਲੀ ਆ ਤੇ ਮੇਰੀ ਦਰਾਨੀ ਐਕਟਿਵਾ ਦੇ ਉੱਪਰ ਆਈ ਆ ਤੇ ਉਹਨੇ ਮੈਨੂੰ ਪਿੱਛੋਂ ਸਾਰਿਆਂ ਨੇ ਬਾਦ ਵਿੱਚ ਸਰ ਉਹ ਪਹਿਲਾਂ ਤੇ ਕੱਲੀ ਆਈ ਆ ਉਸ ਤੋਂ ਬਾਅਦ ਉਹਦੇ ਭਰਾ ਦਾ ਫੋਨ ਆਇਆ ਵਾ ਜਦੋਂ ਉਹਦੇ ਭਰਾ ਦਾ ਫੋਨ ਆਇਆ ਤੇ ਉਹ ਵਾਪਸ ਚਲੀ ਗਈ ਉਸ ਜਗ੍ਹਾ ਤੋਂ ਫਿਰ ਦੁਬਾਰਾ ਵਾਪਸ ਆਈ ਮੈਂ ਦੂਸਰੀ ਗਲੀ ਦੇ ਵਿੱਚ ਚੱਲ ਗਈ ਮੈਂ ਆਪਣੇ ਧਿਆਨ ਤੁਰੇ ਜਾਂਦੀ ਮੇਰੇ ਬੇਟੇ ਦੋਨੋਂ ਨਾਲ ਨੇ ਮੇਰੇ ਤੇ ਜਦੋਂ ਮੈਂ ਜਾ ਰਹੀ ਆ ਸਾਰੇ ਪਿੱਛੋਂ ਆਈ ਆ ਤੇ ਇਹਨੇ ਇੱਕਦਮ ਲਿਆ ਕਿ ਐਕਟਿਵਾ ਮੇਰੇ ਅੱਗੇ ਖੜੀ ਕਰ ਦਿੱਤੀ ਤੇ ਮੈਨੂੰ ਕੁਝ ਨਹੀਂ ਬੋਲੀ ਕੁਝ ਨਹੀਂ ਇਹਨੇ ਸਿੱਧੀ ਐਕਟਿਵਾ ਚ ਏ ਟੱਕਾ ਅੱਡ ਕੇ ਮੇਰੇ ਸਿਰ ਤੇ ਮਾਰੀ ਸਰ ਮੇਰੇ ਸਿਰ ਦੇ ਵਿੱਚ ਚਾਰ ਟੰਕੇ ਲੱਗੇ ਹਾਂਜੀ ਸਰ ਮੇਰੇ ਚਾਰ ਟੰਕੇ ਲੱਗੇ ਹੋਏ ਸੀ ਸਰ ਮੈਂ ਸਿਵਲ ਹਸਪੀਟਲ ਵੀ ਗਈ ਆ ਪਹਿਲੇ ਮੈਂ ਠਾਣੇ ਗਈ ਆ हां जी सर कटा के फिर मैं सिविल हॉस्पिटल गई सर सिविल हॉस्पिटल ਦੇ ਵਿੱਚ ਐਡਮਿਟ ਹੋਈ ਮੈਂ ਜਾ ਕੇ ਉੱਥੇ ਸਰ ਮੇਰੇ ਸਟੀਚ ਵੀ ਲੱਗੇ ਪੱਟੀ ਵਗੈਰਾ ਉੱਥੋਂ ਹੋਈ ਆ ਪਰ ਸਰ ਫਿਰ ਵੀ ਮੇਰੀ ਜਿਹੜੀ ਰਿਪੋਰਟ ਸਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਅਜੇ ਤੱਕ ਜਿਹੜੀ ਤੁਹਾਡੇ ਸਾਡੇ ਮਾਰੇਗੀ ਤੁਹਾਡੇ ਘਰ पे ਘਰ ਵੀ ਹੁੰਦੇ ਨੇ ਕਿ ਜਾਂ ਬਾਹਰ ਝਗੜਾ ਹੁੰਦਾ ਸਰ ਬਾਹਰ ਹੀ ਬਾਹਰ ਗਲੀ 'ਚ ਝਗੜਾ ਹਾਂਜੀ ਬਾਹਰ ਗਲੀ ਦੇ ਵਿੱਚ ਨਹੀਂ ਸਰ ਤੇ ਉਹਦਾ ਕੋਈ ਤੁਹਾਡੇ ਕੋਲ ਵੀਡੀਓ ਪ੍ਰੂਫ ਹੈ ਹਾਂਜੀ ਸਰ ਮੇਰੇ ਕੋਲ ਪ੍ਰੂਫ ਹੈਗਾ ਸਰ ਵੀਡੀਓ ਹੈਗੀਆਂ ਨੇ ਹਾਂਜੀ ਸਰ ਉਸ ਤੋਂ ਬਾਅਦ ਸਰ ਮੇਰੇ ਜਦੋਂ ਸੱਟ ਲੱਗਣ ਤੋਂ ਬਾਅਦ ਮੈਂ ਜਿਹੜੇ ਘਰ ਵਾਲੇ ਸੀ ਜਿਨ੍ਹਾਂ ਨੇ ਮੈਨੂੰ ਮਤਲਬ ਆਪਣੇ ਘਰ ਰੱਖਿਆ ਸੀ ਬਚਾ ਕੇ ਉਹਨਾਂ ਤੋਂ ਲੈ ਕੇ ਗਏ ਨੇ ਉਸ ਤੋਂ ਬਾਅਦ ਸਿਰਫ ਇਹ ਘਰ ਜਾਂਦੀ ਘਰ ਜਾ ਕੇ ਉਹਨੇ ਸਾਰਾ ਮੇਰੇ ਘਰ ਦੀ ਜਿਹੜੀ ਪੰਨ ਤੋੜ ਕੀਤੀ ਸਰ ਉਹਦੇ ਵੀ ਰਿਪੋਰਟ ਮਾਰ ਕਰਕੇ ਮੈਂ ਤੁਹਾਡੇ ਘਰ ਚ ਹੀ ਜਾਂਦੇ ਹਾਂ ਹਾਂਜੀ ਸਰ ਸਰ ਉਹ ਤੇ ਉਹਦਾ ਭਰਾ ਹਾਂਜੀ ਸਰ ਸਰਕਾਰ ਜਾ ਕੇ ਦੀ ਕਰਦੇ ਨੇ ਸਰਕਾਰ ਜਾ ਕੇ ਮੇਰੇ ਘਰ ਦੇ ਦੀ ਸਮਾਨ ਦੀ ਭਾਨ ਤੋੜ ਕੀਤੀ ਪਹਿਲਾ ਤਾਲਾ ਤੋੜ ਕੇ ਤਾਲਾ ਤੋੜ ਕੇ ਤੋਂ ਬਾਅਦ ਸਾਰੇ ਸਾਰੇ ਘਰ ਦਾ ਜਹਾ ਸਮਾਨ ਤੋੜਿਆ ਗਿਆ ਮੇਰਾ ਠੀਕ ਹੈ ਤੁਹਾਡੀ ਮੰਗ ਕੀ ਹੈ ਸਰ ਮੇਰੀ ਮੰਗ ਇਹ ਹੈ ਕਿ ਮੈਨੂੰ ਇਨਸਾਫ ਚਾਹੀਦਾ ਕਿਉਂਕਿ ਮੇਰੀ ਜਿਹੜੀ ਜਿਹੜੀ ਮੈਰਪੋੜ ਦਿੱਤੀ ਸਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਸਰ ਇਦਾਂ ਨਜਾਇਜ਼ ਜਿਹੜਾ ਮਤਲਬ ਕਿ ਜਦੋਂ ਇਹਨਾਂ ਦਾ ਆਪਸ ਹੀ ਮੀਆਂ ਬੀਵੀ ਦਾ ਝਗੜਾ ਸਰ ਇਹਨਾਂ ਨੂੰ ਆਪਸ ਦੇ ਵਿੱਚ ਚਲੋ ਬੈਠ ਕੇ ਇਹਨਾਂ ਦਾ ਜੋ ਵੀ ਹੋ ਸਲਝਾਇਆ ਜਾਵੇ ਤੇ ਸਾਡਾ ਜਿਹੜੀ ਮੇਰੀ ਮੰਗ ਇਹ ਹੈ ਕਿ ਮੇਰਾ ਹਸਬੰਦ ਬਿਮਾਰ ਆ ਤੇ ਮੇਰੇ ਕੋਲੋਂ ਆਪਣਾ ਮੈਂ ਖੁਦ ਦਾ ਖਰਚਾ ਆਪਣੇ ਸੇਤੇ ਕਰਦੀ ਪਈ ਆ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਝਗੜਿਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਆਵਾਂ ਕਿ ਮੇਰਾ ਆਪਣਾ ਨੁਕਸਾਨ ਹੋਵੇ ਮੈਂ ਚਾਹੁੰਨੀ ਕਿ ਮੈਨੂੰ ਇਨਸਾਫ ਦਿੱ ਜਿਹੜੇ ਤੁਹਾਡੇ ਕੋਲ ਸੜਕ ਚੜਾਈ ਗਈ ਆ ਤੁਹਾਨੂੰ ਕਾਨੂੰਨੀ ਕਾਰਵਾਈ ਵੀ ਚਾਹੁੰਦੇ ਜਨਰੇ ਹਾਂਜੀ ਸਰ ਮੈਂ ਚਾਹੁੰਦੀ ਆ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਹਦੇ ਕਿਹਦੇ ਦੇ ਸਰ ਵਿਸ਼ਾਲ ਆ ਉਹਦਾ ਭਰਾ ਤੇ ਸ਼ੀਤਲ ਠੀਕ ਹੈ ਕੋਈ ਨਾਮ ਦੱਸੋ ਸ਼ੀਤਲ ਲਖਮਿੰਦਰ ਕੁਮਾਰ ਦਾ ਲੱਕੀ ਆ ਉਹਨਾਂ ਤੁਹਾਡੇ ਕੀ ਸੰਬੰਧ ਰਿਸ਼ਤਾ ਕੀ ਸੀ ਮੇਰਾ ਹਸਬੰਡ ਹੈ ਹਸਬੰਡ ਹੈ ਤੁਹਾਡਾ ਹਾਂਜੀ ਕੀ ਸਾਰੇ ਗਲਪਾ ਕੀ ਹੁੰਦੀ ਆ ਜੰਦਿਆ ਵਾਲੇ ਬਾਗ ਦੇ ਜਿਹੜਾ ਰੈਸਟੋਰੈਂਟ ਤੁਸੀਂ ਜੋੜ ਕਰਦੇ ਨਹੀਂ ਹਾਂਜੀ ਇਹ ਰੈਸਟੋਰੈਂਟ ਦਾ ਨਵਾਲਟੀ ਸੂਟਸ ਤਾਂ ਮੈਨੂੰ ਤਾਂ ਉੱਥੇ ਨਹੀਂ ਮਿਲਣ ਨਹੀਂ ਆਂਦਾ ਅਸਲ 'ਚ ਨਾ ਐਨੇ ਨਾ ਪਹਿਲੇ ਮੇਰੇ ਬ੍ਰਦਰ ਨੂੰ ਫੋਨ ਕੀਤਾ ਫੋਨ ਕਰਕੇ ਕਹਿੰਦਾ ਕਿ ਤੈਨੂੰ ਮੈਂ ਕਿਹਾ ਸੀ ਨਾ ਤਲਾਕ ਦਵਾ ਦੇ ਤੇ ਮੇਰਾ ਬ੍ਰਦਰ ਕਹਿੰਦਾ ਮੈਂ ਕੋਈ ਨਹੀਂ ਆਪਣੀ ਭੈਣ ਨੂੰ ਫੋਨ ਕਰਕੇ ਪੁੱਛਦਾ ਮੇਰੇ ਬ੍ਰਦਰ ਦਾ ਮੈਨੂੰ ਫੋਨ ਆਇਆ ਕਿ ਇਦਾਂ ਲੱਕੀ ਦਾ ਫੋਨ ਆਉਂਦਿਆ ਮੈਨੂੰ ਧਮਕੀਆਂ ਲਾਉਂਦਾ ਮੈਂ ਸਿੱਧਾ ਲੱਕੀ ਨੂੰ ਫੋਨ ਕੀਤਾ ਮੈਂ ਕਿਹਾ ਹਾਂ ਦੱਸ ਕੀ ਕਹਿਣਾ ਤੂੰ ਕਹਿੰਦਾ ਮੈਨੂੰ ਤਲਾਕ ਚਾਹੀਦਾ ਮੈਂ ਕਿਹਾ ਮੇਰਾ ਪਿਓ ਤਾਂ ਲੱਗਾ ਨਹੀਂ ਕਚੈਰੀ 'ਚ ਜੇ ਤੇਰਾ ਲੱਗਾ ਤੂੰ ਪੇਪਰ ਲਿਆ ਮੈਂ ਨਹੀਂ ਸਾਈਨ ਕਰੂੰਗੀ ਤਾਂ ਤੂੰ ਗਈ ਤੇ ਨਾਲ ਹੀ ਉੱਥੇ ਗਾਲਾਂ ਕੱਢਾਂ ਰੁੱਕ ਜਾ ਮੈਂ ਹੁਣੇ ਤੇਰੇ ਰੈਸਟੋਰੈਂਟ ਚ ਆਉਣਾ ਉੱਥੇ ਆਣ ਕੇ ਨੇ ਬਹੁਤ ਗਾਲਾਂ ਕੱਢੀਆਂ ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਕਿ ਪਾਪਾ ਇੱਥੇ ਆਣ ਕੇ ਮੇਰੀ ਬਦਨਾਮੀ ਬਹੁਤ ਕਰਨ ਦੇ ਤੁਸੀਂ ਆਓ ਮੈਨੂੰ ਘਰ ਲੈ ਕੇ ਜਾਓ ਮੈਂ ਕੱਲੀ ਨੇ ਨਹੀਂ ਆਣਾ ਪਾਪਾ ਤੇ ਪਾਪਾ ਦੇ ਫਰੈਂਡ ਆਏ ਇਹ ਅੱਗੋ ਹੱਥੋਂ ਪਾਈ ਹੋਇਆ ਉਹਨਾਂ ਦੇ ਨਾਲ ਕਿ ਤੁਸੀਂ ਕੌਣ ਹੁੰਦੇ ਜੇ ਇੱਥੇ ਆਣ ਵਾਲੇ ਇਦਾਂ ਉਦਾਂ ਤੇ ਜਿਹੜੀ ਰਹਿੰਦੀ ਖੁੰਦੀ ਇਹਨੇ ਤੁਹਾਨੂੰ ਵੀਡੀਓ ਵਿਖਾਈ ਨਾ ਇਹ ਉੱਥੇ ਕਿਸੇ ਹੋਰ ਨਾਲ ਲੜਿਆ ਸੀ ਤੇ ਮੈਨੂੰ ਪਤਾ ਲੱਗਾ ਕਿ ਲੜਨ ਦੇ ਉਲਟਾ ਮੈਂ ਇਹਨੂੰ ਛਡਾਉਣ ਗਈ ਹਾਂ ਉੱਥੇ ਹਾਂਜੀ ਹਾਂਜੀ ਨਹੀਂ ਸਾਡੇ ਘਰ ਦੇ ਇਹ ਕਿਸੇ ਹੋਰ ਨਾਲ ਲੜਿਆ ਸੀ ਤੁਸੀਂ ਵੀ ਵੀ ਚਲ ਰਿਹਾ ਹਾਂਜੀ ਮੈਂ ਇਹਨੂੰ ਛਡਾਉਣ ਗਈ ਹਾਂ ਉਲਟਾ ਠੀਕ ਹੈ ਕਿ ਮੇਰਾ ਘਰ ਵਾਲਾ ਉਹਨੂੰ ਪਤਾ ਨਹੀਂ ਕੌਣ ਕੁੱਟਣ ਦੇ ਮੈਂ ਉਲਟਾ ਛਡਾਉਣ ਗਈ ਉਹਦੇ ਵਿੱਚ ਉਹ ਮੇਰੇ ਪਾਪਾ ਨਹੀਂਗੇ ਕੀ ਪਤਾ ਕੌਣ ਹੈਗਾ ਕੌਣ ਨੇ ਤੇ ਜਿਹੜੀ ਜਿਹੜੀ ਭਾਬੀ ਤੇ ਸਾਹਮਣੇ ਆਈ ਹਾਂਜੀ ਉਹ ਵੀ ਮੈਂ ਤੁਹਾਨੂੰ ਦੱਸ ਦੇ ਤੁਹਾਡੇ ਤੇ ਤੁਹਾਡੇ ਬਰਦਰ ਤੇ ਇਜਾਮ ਲਗਾਇਆ ਹਾਂਜੀ ਹਾਂਜੀ ਵੀ ਤੁਸੀਂ ਉਹਨਾਂ ਦੇ ਘਰ ਜਾਂਦੇ ਦੱਸਦੀ ਮੈਂ ਤੁਹਾਨੂੰ ਤੁਸੀਂ ਇਟ ਕੱਪ ਇਟ ਮਾਰ ਮੈਂ ਤੁਹਾਨੂੰ ਦੱਸਦੀ ਨਾ ਇਹ ਚੀਜ਼ਾਂ ਕੀ ਨਾਮ ਪਹਿਲੇ ਇਹਨੇ ਮੇਰੇ ਬਰਦਰ ਨੂੰ ਘੇਰਿਆ ਆਪਣੇ ਮਹੱਲੇ ਦੇ ਵਿੱਚ ਲੈ ਗਿਆ ਉੱਥੇ ਕੁੱਟ ਮਾਰ ਦਿੱਤੀ ਮੈਨੂੰ ਮੇਰੇ ਮਮਾ ਦਾ ਫੋਨ ਆਇਆ ਕਿ ਉਹ ਆਪਣੇ ਮਹੱਲੇ ਦੇ ਵਿੱਚ ਉਹਨੂੰ ਕੁੱਟਣ ਦਾਂ ਮੈਂ ਆਪਣੇ ਕੰਮ ਤੋਂ ਸਿੱਧਾ ਇਹਦੇ ਮਹੱਲੇ ਦੇ ਵਿੱਚ ਗਈ ਇਹ ਕੋਈ ਨਹੀਂ ਉੱਥੇ ਗਈ ਸਿਰਫ ਇਹਦੀ ਭਾਬੀ ਤਾਲਾ ਮਾਰਦੀ ਘਰੋਂ ਬਾਹਰ ਨਿਕਲਣ ਦੀ ਮੈਂ ਇਹਦੀ ਭਾਬੀ ਨੂੰ ਪੁੱਛਿਆ ਕਿ ਲੱਖੀ ਕਿੱਥੇ ਗਿਆ ਤੇ ਮੇਰਾ ਫੋਨ ਲੱ ਨੂੰ ਕਿਹਾ ਕਿ ਤੂੰ ਫੋਨ ਲਾ ਤੇਰਾ ਹੀ ਚੁੱਕੂਗਾ ਤੇਰਾ ਤੇ ਉਹਦੇ ਨਾਲ ਲਿੰਕੇਗਾ ਤੇਰਾ ਹੀ ਫੋਨ ਚੁੱਕੂਗਾ ਉਹ ਅਗੋਏ ਮੇਨਾ ਬੈਂਸਲ ਆਪੀ ਐਨੇ ਮੇਰੇ ਚਪੇੜ ਮਾਰੀ ਤੇ ਮੈਂ ਇਹਦੀ ਚਪੇੜ ਐਨੇ ਮੇਰੇ ਮਾਰੀ ਤੇ ਮੈਂ ਵੀ ਫਿਰ ਗੁੱਸੇ ਦੇ ਵਿੱਚ ਕੁਝ ਕਰਨਾ ਹੈ ਮੇਰੇ ਹੱਥ 'ਚ ਜੋ ਆਇਆ ਮੈਂ ਉਹਦੇ ਮਾਰ ਦਿੱਤੀ ਮੈਂ ਇੱਟ ਮਾਰਤੀ ਸੀ ਉਹਦੇ ਸਿਰ ਤੇ ਹਾਂਜੀ ਹਾਂ ਇਹ ਉਸ ਤੋਂ ਉਪਰੰਤ ਸਿਫਰੂਨੋ ਦੇ ਘਰ ਵੀ ਜਾਂਦੇ ਜੀ ਮੈਂ ਘਰ ਨਹੀਂ ਗਈ ਇਹ ਝੂਠ ਇਹ ਇਨਾਂ ਨੇ ਸਾਨੂੰ ਫਸਾਉਣ ਵਾਸਤੇ ਆਪਣੀਆਂ ਚੀਜ਼ਾਂ ਆਪ ਤੋੜੀਆਂ ਅੱਛਾ ਹਾਂਜੀ ਹਾਂਜੀ ਇਹ ਝੂਠ ਹੈ ਜੋ ਸੱਚਾਈ ਹੈ ਮੈਂ ਤੁਹਾਨੂੰ ਦੱਸ ਦਵਾ ਸੱਚ ਕੀ ਹੋਇਆ ਹਾਂਜੀ ਉਹ ਜੋ ਐਨੇ ਮਤਲਬ ਕਿ ਮੈਂ ਇੱਟ ਮਾਰੀ ਨਾ ਉਹ ਸੱਚਾਈ ਹੈ ਜਿਹੜਾ ਸਮਾਨ ਤੋੜਿਆ ਇਹ ਝੂਠ ਆ ਤੁਸੀਂ ਹੁਣ ਅਗੂ ਕੀ ਚਾਹੁੰਦੇ ਜੀ ਇਸਨਾ ਮੈਂ ਤਲਾਕ ਲੈਣਾ ਚਾਹੁੰਦੀ ਮੈਂ ਇਸ ਬੰਦੇ ਨਾਲ ਕਦੀ ਨਹੀਂ ਰਹਿ ਸਕਦੀ ਉਲਟਾ ਇਹਨੇ ਮੇਰੇ ਬੱਚੇ ਵੀ ਖੋਏ ਹੋਏ ਆ ਉਹ ਆਪਣੇ ਕੋ ਰੱਖੇ ਹੁਣ ਉਹ ਬੱਚੇ ਵੀ ਉਹਨਾਂ ਕੋਲੀ ਰਹਿਣਗੇ ਬੱਚੇ ਤੁਸੀਂ ਲੈਣਾ ਚਾਹੁੰਦੇ ਨਹੀਂ ਮੈਂ ਨਹੀਂ ਲੈਣਾ ਚਾਹੁੰਦੀ ਹਾਂਜੀ ਉਹ ਉਹਨੇ ਕੋਲੀ ਰਹਿਣਗੇ ਠੀਕ ਹੈ ਜੀ ਕੁਮਾਰ ਤੁਹਾਡਾ ਇਲਾਕਾ ਕਿਹੜਾ ਜੀ ਹਾਂਜੀ ਸੁਲਤਾਨਪੁਰ ਦੇ ਰਹਿਣ ਵਾਲੇ ਮਹਿੰਦਰਾ ਕਲੋਨੀ ਇੱਥੇ ਲਖਪਿੰਦਰ ਕੁਮਾਰ ਲੱਖੀ ਨਾਮ ਦਾ ਲੜਕਾ ਜੀ ਪ੍ਰੈਸ ਕਾਨਫਰੰਸ ਕੀਤੀ ਤੁਹਾਡੇ ਤੋਂ ਬੜੇ ਗੰਭੀਰ ਜਆ ਹੁਣ ਲਗਾਏ ਨੇ ਹਾਂਜੀ ਕਿ ਜੱਲਿਆ ਵਾਲੇ ਬਾਗ ਨਵਾਲਟੀ ਰੈਸਟੋਰੈਂਟ ਦੇ ਬਾਹਰ ਤੁਸੀਂ ਉਹਦੀ ਕੁੱਟਮਾਰ ਕਰਦੇ ਹੋ ਕੋ ਕਿੰਸੀ ਸਾਰੀ ਸੱਚਾਈਓ ਦੱਸੋ ਇਹ ਝੂਠ ਹੈਗਾ ਵਾ ਜੋ ਕਹਿਣ ਡਿਆ ਵਾ ਉਲਟਾ ਉਹਨੇ ਸਾਡੇ ਨਾਲ ਮਾਰਕੋਟ ਕੀਤੀ ਐ ਮੇਰੇ ਜਿਹੜਾ ਮੇਰਾ ਮੁੰਡਾ ਬੇਟੀ ਨੂੰ ਮੈਂ ਲੈਣ ਗਿਆ ਸੀ ਨਾਲ ਮੇਰੇ ਮੁੰਡਾ ਸੀ ਤੇ ਉਹਨੇ ਪਤਾ ਨਹੀਂ ਕਿਹੜੀ ਚੀਜ਼ ਮਾਰੀ ਜਿਹੜੀ ਕਿ ਆ ਹੱਡੀ ਫੈਕਚਰ ਹੋ ਗਈ ਉਹਦੀ ਮੇਰੇ ਦੋਸਤ ਜਿਹੜਾ ਮੇਰੇ ਨਾਲ ਗਿਆ ਸੀ ਹਾਂ ਤੇ ਉਹਦੇ ਨੂੰ ਪਤਾ ਨਹੀਂ ਕਿਹੜੀ ਚੀਜ਼ ਮਾਰੀ ਵੀ ਉਂਗਲ ਹਾਂਜੀ ਹਾਂਜੀ ਤੇ ਬਟਾ ਇਹ ਮੇਰੇ ਉੱਤੇ ਇਲਜ਼ਾਮ ਲਾ ਰਿਹਾ ਪਤਾ ਨਹੀਂ ਕਿਹੜੀ ਵੀਡੀਓ ਕਢਾ ਲਿਆ ਨਾ ਮੇਰਾ ਉਹਦੇ ਵਿੱਚ ਚਿਹਰਾ ਹੈਗਾ ਵਾ ਨਾ ਮੈਨੂੰ ਪਤਾ ਲੱਗਣ ਦਾ ਵੀ ਉਹ ਦਿਖਾਈ ਜਾਂਦਾ ਵੇਖੋ ਜੀ ਡਾਂਗਾ ਨਾ ਮੈਨੂੰ ਕੁੱਟਿਆ ਜਾ ਰਿਹਾ ਆ। ਆਹ ਤੇ ਵੀਡੀਓ ਦੇ ਵਿੱਚ ਤੁਹਾਡੀ ਜਿਹੜੀ ਇੱਕ ਲੜਕੀ ਨਜ਼ਰ ਆ ਰਹੀ ਉਹ ਆ ਜਾਨੀ ਕਿਸ ਨੇ ਕਿ ਸ਼ੀਤਲ ਹੈ ਤੁਹਾਡੀ ਬੇਟੀ ਹੈ। ਪਤਾ ਨਹੀਂ। ਜੀ ਕੁਮਾਰਤਲ ਦੇ ਸਾਥੀ। ਹਾਂ ਕਿਉਂਕਿ ਉਹ ਕਾਫੀ ਮੈਂ ਵੀ ਵੀਡੀਓ ਵੇਖੀ ਕਾਫੀ ਭੀੜ ਭੜਕਾ ਵਾ ਕੋਈ ਮੇਰਾ ਮੂੰਹ ਨਹੀਂ ਹੈ ਉਹਦੇ ਵਿੱਚ। ਠੀਕ ਆ ਹਾਂ ਇਹ ਜ਼ਰੂਰ ਮੈਂ ਵੇਖਿਆ ਹੈਗਾ ਵਾ ਜਿਹੜਾ ਉੱਡ ਕੇ ਉਸ ਬੰਦੇ ਨੂੰ ਪਿਆ ਤੇ ਉਹਨੂੰ ਥੱਲੇ ਸੁੱਟ ਲਿਆ। ਜਿਹੜਾ ਤੁਹਾਡਾ ਸਾਥੀ ਸਰ? ਨਹੀਂ ਤੇ ਲਖਮਿੰਦਰ ਇਹ ਪਿਆ ਉੱਡ ਕੇ ਇਹਦਾ ਚਿਹਰਾ ਜ਼ਰੂਰ ਆਇਆ ਤੇ ਮੇਰਾ ਕੋਈ ਚਿਹਰਾ ਨਹੀਂ ਹੈ ਉਹਦੇ ਥਾ ਥਾ ਇਹਨੇ ਲੜਾਈਆਂ ਕਲੇਸ਼ ਇਹਨੇ ਕੀਤੇ ਹੋਏ ਆ ਪੂਰੇ ਇਜਾਮ ਘਟ ਜਾ ਕੇ 1.5 ਸਾਲ ਤੋਂ ਮੈਨੂੰ ਘਰਾਸੀ ਹਰਾਸਤ ਤੈਨੂੰ ਕੀ ਕਰਨਾ ਤੂੰ ਛੋਟਾ ਜਿਹਾ ਬੱਚਾ ਆ ਅੱਜ ਮੇਰੀ ਧੀ ਦੀ ਹਾਲਤ ਵੇਖੋ ਮੈਂ ਇਹ ਵਾਰਦਾਦ ਕਰਕੇ ਘਰੋਂ ਭੱਜ ਗਿਆ ਸੀ ਤੇ ਮੇਰੀ ਬੇਟੀ ਨੂੰ ਮਕਾਲ ਮਾਲਕਾਂ ਨੇ ਬਾਹਰ ਕੱਢ ਦਿੱਤਾ ਤੇ ਫੋਨ ਆਇਆ ਗਵਾਂਡੀਆਂ ਦਾ ਮੈਨੂੰ ਤੇ ਮੈਂ ਆਪਣੀ ਬੇਟੀ ਨੂੰ ਲੈਣ ਗਿਆ ਤੇ ਇਹਦੇ ਮੈਂ ਟੈਸਟ ਕਰਵਾਏ ਇਹਨੂੰ ਟੀਵੀ ਦੀ ਬਿਮਾਰੀ ਨਿਕਲੀ ਠੀਕ ਆ ਮੈਂ 9 ਮਹੀਨੇ ਇਹਦੇ ਟੀਕੇ ਲਵਾਏ ਇਹਨੂੰ ਤੇ ਕੁੜੀ ਅੱਜ ਕੈਮ ਹੋ ਗਈ ਇਹਨੂੰ ਮੈਂ ਜੋਬ ਤੇ ਲਵਾ ਦਿੱਤਾ ਉਹਨਾਂ ਨੂੰ ਰਸਤੇ 'ਚ ਘੇਰ ਕੇ ਕਹਿੰਦਾ ਤੇਰੀ ਤਨਖਾਹ ਕਿੱਥੇ ਆ ਮੇਰੀ ਮੰਗ ਹੈ ਕਿ ਮੈਂ ਤਾਂ ਛੁਟਕਾਰਾ ਚਾਹੁੰਨਾ ਇਹਨੂੰ ਸਜ਼ਾ ਦਿੱਤੀ ਜਾਵੇ ਡਿਪਟੀ ਕਮਿਸ਼ਨਰ ਤੇ ਜ ਲਖਿੰਦਰ ਦਾ ਕੋਈ ਨੈਰਨਾਈਜ਼ ਨੂੰ ਅੱਗ ਰੱਖਣਾ ਚਾਹੁੰਦੇ ਕਿ ਨਹੀਂ ਨਹੀਂ ਰੱਖਣਾ ਚਾਹੁੰਨੇ ਆਪਾਂ ਠੀਕ ਹੈ ਬਿਲਕੁਲ ਖਤਮ ਕਰਨਾ ਚਾਹੁੰਨੇ ਆ ਇਹਨੂੰ ਸਜ਼ਾ ਦਿੱਤੀ ਜਾਵੇ ਇਹ ਬਹੁਤ ਬੰਦਾ ਗੁਨੇਗਾਰ ਹੈਗਾ ਮਸਲ ਪ੍ਰੈਸ ਕੋਰਨ ਰਾਜ ਨੇ ਕਿ ਉਹਨੇ ਇੱਕ ਵੀਡੀਓ ਜਾਰੀ ਕੀਤਾ ਉਹਨਾਂ ਨੇ ਅਜੀਤ ਮਾਰਨ ਦਾ ਇਲਜ਼ਾਮ ਲਗਾਇਆ ਇਹਨੇ ਕਿ ਮੇਰੀ ਚੱਲੇ ਵਾਲੇ ਬਾਗਨ डावਟੀ ਰੈਸਟੋਰੈਂਟ ਦੇ ਬਾਹਰ ਕੁੱਟਮਾਰ ਕੀਤੀ ਕੋ ਵੀਡੀਓ ਵੀ ਦਿਖਾ ਰਿਹਾ ਉਹਦੇ ਲਖਵਿੰਦਰ ਸਿੰਘ ਲੱਕੀ ਛੋਟਾ ਨਾਲ ਲੱਕੀ ਹੋਣਾ ਸ਼ਾਇਦ ਨਹੀਂ ਮੇਰ ਕੋ ਨਹੀਂ ਕੰਪਲੇਨ ਮੇਰ ਕੋ ਨਹੀਂ ਕੰਪਲੇਨ ਦੇਗੀ ਨਹੀਂ ਆਏ ਮੇਰ ਕੋ ਨਹੀਂ ਕੋਈ ਭਾਬੀ ਡਿੰਪਲ ਆ ਉਹਨੇ ਵੀ ਕਿਹਾ ਕਿ ਮੈਂ ਵੀ ਕੰਪਲੇਨ ਦਿੱਤੀ ਹੈ ਮੇਰੇ ਘਰ ਆ ਕੇ ਵੀ ਕੁੱਟਮਾਰ ਇਹਨਾਂ ਦੇ ਪਰਿਵਾਰ ਤੇ ਜਾਨ ਲਗਾ ਰਹੇ ਨੇ ਅਜੇ ਉਹਨਾਂ ਦੇ ਪਰਿਵਾਰ ਤੇ ਹਾਂ ਇਹਨਾਂ ਦਾ ਮਬੂਲੀ ਝਗੜਾ ਆਇਆ ਸੀ ਉਹਦੇ ਹਾਂ ਤੇ ਮੇਰੇ ਘਰ ਆ ਕੇ ਤੇ ਪੈ ਗਏ ਨੇ ਕੁੱਟਮਾਰ ਕੀਤੀ ਕੋ ਘੜੀ ਵੀ ਖਿਲਾੜ ਕੇ ਉਸੇ ਦੇਣੀ ਨਾ ਜਿਹੜੀ ਡਿੰਪਲ ਸੀ ਡਿੰਪਲ ਦਾ ਜਿਹੜਾ ਇਹ ਆਪਣਾ ਰਿਸ਼ਤੇਦਾਰੀ ਲੱਗਦਾ ਲੱਕੀ ਕੀ ਕਹਿੰਦੇ ਉਹਨੂੰ ਦਿਓਰ ਲੱਗਦਾ ਵਾ ਤੇ ਉਸੇ ਦਿਨ ਜਿਹੜਾ ਲੱਕੀ ਨਾ ਇਹਦੇ ਸਾਲਿਆਂ ਨੂੰ ਮੋਟਰਸਾਈਕਲ ਤੇ ਲਿਆ ਕੇ ਇੱਥੇ ਪਾਰਕ ਦੇ ਵਿੱਚ ਇਹ ਕਿਹਦਾ ਕੈਮਰਾ ਖੋਲਿਆ ਤੇ ਇਹਨਾਂ ਮਾਰਕਟ ਕੀਤੀ ਆ ਉਸੇ ਸਿਲਸਿਲੇ ਚ ਅਸੀਂ ਉੱਥੇ ਗਏ ਸੀਗੇ ਝਗੜੇ ਤੋਂ ਬਾਅਦ ਹਾਂ ਉਦੋਂ ਉਦੋਂ ਹੀ ਗਏ ਸੀਗੇ ਜਿਹੜਾ ਡਿੰਪਲ ਨਾਲ ਝਗੜਾ ਡਿੰਪਲ ਹਾਂਜੀ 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 ਮੈਡੀਕਲ ਕਰਾਇਆ ਸੀ ਉਹਦੇ ਵਿੱਚ ਇਹਦਾ ਲੜਕੀ ਦਾ ਮੈਡੀਕਲ ਕਰਾਇਆ 23 ਦਾ ਰਿਜ਼ਲਟ ਆਇਆ ਵਾ ਉਹਦਾ ਮੈਡੀਕਲ ਹੋਇਆ ਬਹਿ ਹੋਇਆ ਵਾ 23 ਦਾ ਰਿਜ਼ਲਟ ਆਇਆ ਨੇ ਮੇਰ ਕੋ ਨਹੀਂ ਆਈ ਮੈਨੂੰ ਪਤਾ ਲੱਗਾ 23 ਦਾ ਰਿਜ਼ਲਟ ਆ ਬਾਕੀ ਅੰਡਰ ਐਕਸਰੇ ਆ ਚਲਣ ਡਿਆ ਵੇ ਗੜੀ ਠੀਕ ਹੈ ਇੱਕ ਉਹਨੇ ਵੀ ਅਲਿਗੇਸ਼ਨ ਆਇਆ ਕਿ ਐਸਆਈ ਬਰਮੇਸ਼ ਸਿੰਘ ਕਹਿੰਦੇ ਕਿ ਮੇਰਾ ਕੋ ਫੋਨ ਲਾਇਏ ਨੇ ਫੋਨ ਕਿਹੜੇ ਧਾਰ ਦੇ ਲੈਂਦਾ ਕਿਉਂਗਾ ਉਹ ਗਰਮੇਸ਼ ਸਿੰਘ ਦਾ ਸਕਦਾ ਕਿਉਂ ਉਹ ਦਾ ਉਹ ਦੇ ਨਹੀਂ ਮੈਂ ਨਹੀਂ ਆਈ ਉਹ ਵੀ ਆਈ ਹੋਆ ਉਹਦੀਆਂ ਨਾ ਦੋ ਤਿੰਨ ਥਾਣੇਦਾਰਾਂ ਕੋਲ ਦਰਖਾਸਤਾਂ ਚਲਣ ਡੀਆਂ ਵਾ ਗਰਮੇਸ਼ ਕੋ ਵੀ ਚਲਣ ਡਈ ਆ ਉਹਨੇ ਵੀ ਕਿਤੇ ਨਾ ਗਰਮ ਜਿਹੜਾ ਲੱਕੀ ਆ ਲਖਵਿੰਦਰ ਸਿੰਘ ਲੱਕੀ ਉਹਨੇ ਵੀ ਇਹਨਾਂ ਦੇ ਕਿਸ ਰਿਸ਼ਤੇਦਾਰ ਦੇ ਨਾ ਆਪਣਾ ਛੱਟ ਸੁੱਟ ਲਈ ਆ ਉਹ ਰਿਜ਼ਲਟ ਹੈਗਾ ਮੇਰਾ 25000 ਰਿਜ਼ਲਟ ਹੈਗਾ ਵਾਹ ਜਿਹੜੀ ਉਹ ਉਹਦੇ ਨੂੰ ਛੱਡ ਲਈ ਗਈ ਹੈ ਜਿਹੜਾ ਜਲੇ ਮੜੇ ਬਾਗ ਨਵਲਟੀ ਰੈਸਟੋਰੈਂਟ ਦੇ ਬਾਹਰ ਝੜਦਾ ਹੁੰਦਾ ਉਸ ਦਰਮਿਆਨ ਲੱਗੀ ਸੀ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ ਮੈਨੂੰ ਤਾਂ ਆਪਣੀ ਤਰ੍ਹਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਨੂੰ ਬਿਲਾ ਕੇ ਸਾਰੇ ਕੇਸ ਦੀ ਅਸੀਂ ਕੋਲ ਮੁਲਾ ਕੇ ਇਹ ਵੀ ਦੋਨੇ ਪਾਰਟੀਆਂ ਇਕੱਠੀਆਂ ਕਰਕੇ ਤੇ ਵੇਖਾਂਗੇ ਵੀ ਕੰਪਰਮਾਈਜ਼ ਕਰਾਵਾਂਗੇ ਜੀ ਦੇਖੋ ਜਿਹੜੇ ਆਪਸ ਵਿੱਚ ਮਾੜਾ ਮੋਟਾ ਜਰਾ ਜਰਾ ਦੀ ਗੱਲ 'ਚ ਲੜਦੇ ਲੁੱੜਦੇ ਆ ਤੇ ਜਿਹੜੇ ਬੱਚੇ ਹੈਗੇ ਉਹ ਲੜਕੇ ਕੋਲ ਹੀ ਆ ਲੱਕੀ ਕੋਲ ਹੀ ਆ ਸਾਡੇ ਦੋਵਾਂ ਤਰ੍ਹਾਂ ਦੇ ਕਾਰਗਰਾਂ ਦੇ ਲੱਗ ਭਾਗ ਸਵਾ ਮਹੀਨਾ ਹੋ ਚੱਲਿਆ ਤੁਹਾਡੇ ਕੋਲ ਤਰਖਾਸਾਂ ਚੱਲਦੀਆਂ ਅਜੇ ਤੱਕ ਮਤਲਬ ਕਿਸੇ ਕਿਸਮ ਦੀ ਸਿੱਟੇ ਤੇ ਨਹੀਂ ਪਹੁੰਚੀ ਬੋਲ ਇਹ ਕੋਈ ਮੋਤਬਰ ਕੋਈ ਮੋਤਬਰ ਬੰਦੇ ਉਹਨਾਂ ਕੋ ਆਣ ਕੇ ਟਾਈਮ ਲੈ ਜਾਂਦੇ ਆ ਪੀ ਇਹ ਪੇਸ਼ ਕਰਾ ਦਾਂਗੇ ਲੱਕੀ ਵੱਲੋਂ ਪੀ ਪੇਸ਼ ਕਰਾ ਦੰਨੇ ਆ ਲੈ ਆਉਣਨੇ ਆ ਤੇ ਉਹ ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ ਕੋਈ ਗੱਲ ਨਹੀਂ ਕੋਈ ਟਾਈਮ ਬੰਡ ਕਰੋਗੇ ਨਾ ਮੈਂ ਬੁਲਾਉਣ ਵਾਸਤੇ ਲੈ ਆ ਕੋਈ ਮੋਤਬਰ ਬੰਦਾ ਅੱਗੇ ਨਹੀਂ ਆਉਂਦਾ ਜਦੋਂ ਪਕੜ ਲਈਦਾ ਵਾ ਉਦੋਂ ਕਹਿੰਦੇ ਵੀ ਇਹ ਤੇ ਪਰਚਾ ਕਰਦਾ ਦਰਜ ਤੇ ਗਲਤੀ ਇੰਨਾ ਹੈ ਨਹੀਂ